ਤੁਸੀਂ ਸਾਰੇ ਜਾਣਦੇ ਹੋ ਕਿ ਇਸ ਤੋਂ ਪਹਿਲਾਂ ਅਸੀਂ ਫਤਿਹ ਰਨ ਕਰਾਈ ਸੀਗੀ, ਜਿਹਦੇ ਵਿੱਚ ਜਿਹੜੀ ਯੁਵਾ ਪੀੜ੍ਹੀ ਸੀ ਸਾਡੇ ਜ਼ਿਲ੍ਹੇ ਦੀ, ਉਹਨਾਂ ਨੇ ਬਹੁਤ ਹੁੰਮ ਹੁਮਾ ਕੇ ਉਹਦੇ ਵਿੱਚ ਹਿੱਸਾ ਲਿੱਤਾ ਸੀਗਾ। ਤੇ ਇਸੇ ਤਰੀਕੇ ਦੇ ਸਪੋਰਟਿੰਗ ਇਵੈਂਟਸ ਕਰਾਏ ਜਾ ਰਹੇ ਨੇ ਜੀ ਪੰਜਾਬ ਪੁਲਿਸ ਵੱਲੋਂ, ਜਿਹਦੇ ਵਿੱਚ ਜਿਹੜੀ ਸਾਡੀ ਯੁਵਾ ਪੀੜ੍ਹੀ ਹੈ ਉਹਨਾਂ ਨੂੰ ਪਹਿਲੀ ਗੱਲ ਤਾਂ ਇੱਕ ਪਲੇਟਫਾਰਮ ਦਿੱਤਾ ਜਾ ਰਿਹਾ।
ਦਾ ਮਿਸ਼ਨ ਲੈ ਕੇ ਬਹੁਤ ਅੱਛਾ ਇੱਕ ਅਹ, ਜਿਹੜਾ ਡਰਾਮਾ ਖੇਡਿਆ ਗਿਆ, ਬਹੁਤ ਹੀ ਸ਼ਾਨਦਾਰ, ਬੜਾ ਸੁਚੇਤ ਸੁਨੇਹਾ ਦਿੱਤਾ ਗਿਆ ਔਰ ਅਹ, ਇਹ ਅੱਜ ਦੇ ਸਮੇਂ ਦੀ ਲੋੜ ਵੀ ਹੈ, ਕਿਉਂਕਿ ਅਹ, ਮੈਂ ਇੱਕ ਗੱਲ ਸਪਸ਼ਟ ਕਰ ਦੇਣੀ ਚਾਹੁੰਦਾ ਕਿ ਜਿਹੜਾ ਨਸ਼ਾ ਨਾ, ਇਹ ਜਦੋਂ ਤੱਕ ਆਪਾਂ ਕਿਸੇ ਘਰ ਦੇ ਵਿੱਚ ਕੱਲਾ ਕੱਲਾ ਇਸ ਗੱਲ ਦੀ ਜ਼ਿੰਮੇਵਾਰੀ ਨਹੀਂ ਲਏਗਾ ਕਿ ਆਪਣਾ ਆਲਾ ਦੁਆਲਾ ਆਪਾਂ ਸੁਚੇਤ ਨਹੀਂ ਰਹਾਂਗੇ, ਉਦੋਂ ਤੱਕ ਇਹ ਡਰੱਗ ਜਿਹੜਾ ਮੁਕਤ ਨਹੀਂ ਹੋ ਸਕਦਾ।
ਅਸੀਂ ਫਤਿਹ ਕੱਪ ਦਾ ਅੱਜ ਆਰਗੇਨਾਈਜੇਸ਼ਨ ਕੀਤੀ ਫਤਿਹਗੜ੍ਹ ਸਾਹਿਬ ਵਿਖੇ। ਜਿੱਦਾਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਇਸ ਤੋਂ ਪਹਿਲਾਂ ਅਸੀਂ ਫਤਿਹ ਰਨ ਕਰਾਈ ਸੀਗੀ, ਜਿਹਦੇ ਵਿੱਚ ਜਿਹੜੀ ਯੁਵਾ ਪੀੜ੍ਹੀ ਸੀ ਸਾਡੇ ਜ਼ਿਲ੍ਹੇ ਦੀ, ਉਹਨਾਂ ਨੇ ਬਹੁਤ ਹੁੰਮ ਹੁਮਾ ਕੇ ਉਹਦੇ ਵਿੱਚ ਹਿੱਸਾ ਲਿੱਤਾ ਸੀਗਾ। ਤੇ ਇਸੇ ਤਰੀਕੇ ਦੇ ਸਪੋਰਟਿੰਗ ਇਵੈਂਟਸ ਕਰਾਏ ਜਾ ਰਹੇ ਨੇ ਜੀ ਪੰਜਾਬ ਪੁਲਿਸ ਵੱਲੋਂ, ਜਿਹਦੇ ਵਿੱਚ ਜਿਹੜੀ ਸਾਡੀ ਯੁਵਾ ਪੀੜ੍ਹੀ ਹੈ ਉਹਨਾਂ ਨੂੰ ਪਹਿਲੀ ਗੱਲ ਤਾਂ ਇੱਕ ਪਲੇਟਫਾਰਮ ਦਿੱਤਾ ਜਾ ਰਿਹਾ, ਜਿਹਦੇ ਵਿੱਚ ਜਿਹਦੇ ਕੋਈ ਸਪੋਰਟਸ ਟੈਲੈਂਟ ਹੈ ਜਾਂ ਕੋਈ ਚੰਗਾ ਪਲੇਅਰ ਹੈ, ਉਹਨਾਂ ਨੂੰ ਇੱਕ ਪੂਰੇ ਇਲਾਕੇ ਦੇ ਵਿੱਚ ਇੱਕ ਪਲੇਟਫਾਰਮ ਦਿੱਤਾ ਜਾ ਰਿਹਾ ਤਾਂ ਕਿ ਉਹ ਆਪਣੀ ਜੋ ਉਹਨਾਂ ਦੀ ਖੇਡ ਦੇ ਵਿੱਚ ਮਹਾਰਤ ਹੈ ਉਹਦੇ ਕਰਕੇ ਸਾਰਿਆਂ ਦੇ ਲਈ ਇੱਕ ਤਾਂ ਪ੍ਰੇਰਨਾ ਸਰੋਤ ਬਣਨ। ਦੂਜੀ ਗੱਲ, ਇੱਕ ਬੜਾ ਵਧੀਆ ਸਾਡੇ ਹਿਸਾਬ ਨਾਲ ਇੱਕ ਵਧੀਆ ਤਰੀਕਾ ਹੈ ਜਿਹਦੇ ਨਾਲ ਅਸੀਂ ਨਸ਼ਿਆਂ ਦੇ ਖਿਲਾਫ ਇੱਕ ਅਵੇਅਰਨੈਸ ਰੇਜ਼ ਕਰ ਸਕਦੇ ਹਾਂ। ਸਾਰੇ ਸਮਾਜ ਦੇ ਅੱਡ ਅੱਡ ਹਿੱਸਿਆਂ ਤੋਂ ਅੱਜ ਲੋਕ ਇੱਥੇ ਆਏ ਨੇ, ਸਾਰੇ ਮੁਤਬਰ ਜਿਹੜੇ ਇਲਾਕੇ ਦੇ ਨੇ ਉਹਨਾਂ ਨੂੰ ਇੱਥੇ ਅੱਜ ਇਨਵਾਈਟ ਕੀਤਾ ਗਿਆ, ਸਾਰੇ ਪਹੁੰਚੇ ਵੀ ਨੇ। ਬੇਸਿਕਲੀ ਜੋ ਸਾਡਾ ਅੱਜ ਦਾ ਓਬਜੈਕਟਿਵ ਹੈ ਕਿ ਜਿਹੜੀ ਸਾਡੀ ਯੁਵਾ ਪੀੜ੍ਹੀ ਹੈ ਉਹਨਾਂ ਨੂੰ ਅਸੀਂ ਪ੍ਰੇਰਿਤ ਕਰੀਏ, ਇੱਕ ਅਵੇਅਰਨੈਸ ਰੇਜ਼ ਕਰੀਏ ਅਤੇ ਇਹੋ ਜਿਹੇ ਸੋਸ਼ਲ ਇਵੈਂਟਸ ਕਰਾਈਏ ਜਿਹਦੇ ਨਾਲ ਸਾਰਾ ਸਮਾਜ ਇਕੱਠਾ ਹੋਵੇ, ਤਾਂ ਜੋ ਅਸੀਂ ਜਿਹੜੀ ਨਸ਼ਿਆਂ ਦੇ ਖਿਲਾਫ ਲੜਾਈ ਹੈ ਉਹਦੇ ਵਿੱਚ ਸਾਰੇ ਯੋਗਦਾਨ ਪਾਈਏ। ਜੋ ਇਹਦਾ ਇਨਫੋਰਸਮੈਂਟ ਦਾ ਕੰਪੋਨੈਂਟ ਹੈ ਉਹ ਪੰਜਾਬ ਪੁਲਿਸ ਕਰ ਰਹੀ ਹੈ ਅਤੇ ਅੱਗੇ ਵੀ ਜੇ ਕੋਈ ਨਸ਼ਿਆਂ ਦੇ ਵਿੱਚ ਇਨਵੋਲਵ ਹੈ, ਸਾਡਾ ਬੜਾ ਸਖਤ ਮੈਸੇਜ ਹੈ ਕਿ ਉਹ ਮੈਸੇਜ ਜਿਹੜਾ ਡਾਇਲਿਊਟ ਨਹੀਂ, ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ। ਪਰ ਸਮਾਜ ਨੂੰ ਇਕੱਠੇ ਜੋੜਨ ਦਾ ਜੋ ਇੱਕ ਮੁਹਿੰਮ ਮਾਨਯੋਗ ਸੀ ਐਮ ਸਾਹਿਬ ਵੱਲੋਂ ਸ਼ੁਰੂ ਕੀਤੀ ਗਈ ਹੈ, ਉਹ ਉਹਦੇ ਉਹ ਤਹਿਤ ਅੱਜ ਦਾ ਇਹ ਸਪੋਰਟਿੰਗ ਇਵੈਂਟ ਹੋਇਆ।
ਨਾਟਕ ਦੁਆਰਾ ਵੀ ਮੈਸੇਜ ਦਿੱਤਾ ਗਿਆ ਜੀ ਜਿਹੜਾ ਚੱਲ ਰਿਹਾ।
ਇਸ ਤੋਂ ਬਾਅਦ ਜੀ ਪੇਂਟਿੰਗ ਦਾ ਵੀ ਇੱਕ ਆਰਗੇਨਾਈਜੇਸ਼ਨ ਕੀਤੀ ਗਈ, ਜਿਹਦੇ ਤੋਂ ਬਾਅਦ ਫਾਈਨਲ ਮੈਚ ਹੋਇਆ।
ਡਰੱਗ ਮੁਕਤ ਪੰਜਾਬ ਦਾ ਮਿਸ਼ਨ ਲੈ ਕੇ ਬਹੁਤ ਅੱਛਾ ਇੱਕ ਅਹ, ਜਿਹੜਾ ਡਰਾਮਾ ਖੇਡਿਆ ਗਿਆ, ਬਹੁਤ ਹੀ ਸ਼ਾਨਦਾਰ, ਬੜਾ ਸੁਚੇਤ ਸੁਨੇਹਾ ਦਿੱਤਾ ਗਿਆ ਔਰ ਅਹ, ਇਹ ਅੱਜ ਦੇ ਸਮੇਂ ਦੀ ਲੋੜ ਵੀ ਹੈ, ਕਿਉਂਕਿ ਅਹ, ਮੈਂ ਇੱਕ ਗੱਲ ਸਪਸ਼ਟ ਕਰ ਦੇਣੀ ਚਾਹੁੰਦਾ ਕਿ ਜਿਹੜਾ ਨਸ਼ਾ ਨਾ, ਇਹ ਜਦੋਂ ਤੱਕ ਆਪਾਂ ਕਿਸੇ ਘਰ ਦੇ ਵਿੱਚ ਕੱਲਾ ਕੱਲਾ ਇਸ ਗੱਲ ਦੀ ਜ਼ਿੰਮੇਵਾਰੀ ਨਹੀਂ ਲਏਗਾ ਕਿ ਆਪਣਾ ਆਲਾ ਦੁਆਲਾ ਆਪਾਂ ਸੁਚੇਤ ਨਹੀਂ ਰਹਾਂਗੇ, ਉਦੋਂ ਤੱਕ ਇਹ ਡਰੱਗ ਜਿਹੜਾ ਮੁਕਤ ਨਹੀਂ ਹੋ ਸਕਦਾ। ਸੋ ਸਰਕਾਰਾਂ ਪਾਲਿਸੀ ਬਣਾ ਸਕਦੀਆਂ ਨੇ, ਕਿਉਂਕਿ ਪ- ਪੰਜਾਬ ਪੁਲਿਸ ਵੀ ਜਿਹੜੀ ਉਹਦੀ ਗਿਣਤੀ ਏਡੀ ਆਪਣੇ ਕੋਲ ਜ਼ਿਆਦਾ ਨਹੀਂ, ਕਿਉਂਕਿ ਬਹੁਤ ਸਾਰੀਆਂ ਭਰਤੀਆਂ ਜਿਹੜੀਆਂ ਪਿਛਲੀਆਂ ਸਰਕਾਰਾਂ ਦੇ ਵੇਲੇ ਨਹੀਂ ਕੀਤੀਆਂ ਗਈਆਂ, ਹੁਣ ਕੀਤੀਆਂ ਜਾ ਰਹੀਆਂ ਨੇ। ਤੇ ਆਪਾਂ ਸਾਰੇ ਅਗਰ ਇਕੱਠੇ ਹੋ ਕੇ ਮਿਸ਼ਨ ਬਣਾ ਲਈਏ ਕਿ ਆਪਾਂ ਪੰਜਾਬ ਨੂੰ ਨਸ਼ਾ ਮੁਕਤ ਕਰਨਾ, ਤਾਂ ਬਿਲਕੁਲ ਹੋ ਸਕਦਾ ਹੈ।
ਜੀ, ਫਤਿਹਗੜ੍ਹ ਸਾਹਿਬ ਦੇ ਪੁਲਿਸ ਐਡਮਿਨਿਸਟ੍ਰੇਸ਼ਨ ਨੇ ਇਸ ਫਤਿਹ ਦਿਵਸ ਨੂੰ ਅਗੇਂਸਟ ਦਾ ਡਰੱਗਸ ਜਿਹੜਾ ਹੈਗਾ ਅਵੇਅਰਨੈਸ ਕਰਨ ਦੇ ਲਈ ਇਹ ਅੱਜ ਸਾਰਾ ਫੰਕਸ਼ਨ ਆਰਗੇਨਾਈਜ਼ ਕੀਤਾ, ਤੇ ਮੈਂ ਮੁਬਾਰਕਬਾਦ ਪੇਸ਼ ਕਰਦਾ ਸਾਰੇ ਆਫੀਸਰਸ ਨੂੰ, ਸਪੈਸ਼ਲੀ ਫਾਰ the SSP ਜੀ ਤੇ ਉਹਨਾਂ ਦੀ ਪੂਰੀ ਟੀਮ ਨੂੰ, ਜਿਨ੍ਹਾਂ ਨੇ ਵੱਡੀ ਪੱਧਰ ਤੇ ਲੋਕਾਂ ਨੂੰ ਇਸ ਐਜੂਕੇਸ਼ਨ ਦੇ ਵਿੱਚ ਲਿਆਂਦਾ ਤੇ ਉਹਨਾਂ ਨੂੰ ਇੱਕ ਨੁੱਕੜ ਨਾਟਕ ਜੋ ਡਰੱਗਸ ਦੇ ਅਗੇਂਸਟ ਹੈਗਾ ਉਹ ਦੇਖਣ ਨੂੰ ਮਿਲ ਰਿਹਾ।
ਨੌਜਵਾਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਸਰ?
ਦੇਖੋ, ਨੌਜਵਾਨਾਂ ਨੂੰ ਤਾਂ ਇਹੀ ਹੈ ਕਿ ਨਸ਼ੇ ਛੱਡੋ ਤੇ ਕੋਹੜ ਵੱਢੋ ਤੇ ਪੰਜਾਬ ਨੂੰ ਰੰਗਲਾ ਬਣਾਓ, ਕਿਉਂਕਿ ਜਿਹੜੀ ਜਵਾਨੀ ਹੈ ਇਹ ਵਾਰੀ ਵਾਰੀ ਨਹੀਂ ਮਿਲਣੀ, ਇੱਕੋ ਵਾਰੀ ਮਿਲਦੀ ਹੈ, ਤੇ ਉਹਨੂੰ ਆਪਦੀ ਜਵਾਨੀ ਦੇ ਨਸ਼ੇ ਨਾਲ ਉਸ ਨੂੰ ਦਰੁਸਤ ਦਰੁਸਤ ਕਰਨ, ਨਾ ਕਿ ਡਰੱਗਸ ਲੈ ਕੇ ਆਪਦੇ ਆਪ ਨੂੰ ਅਹ, ਅੱਗੇ ਲੈ ਕੇ ਆਉਣ। ਸੋ ਸਪੋਰਟਸ ਨਾਲ ਜੁੜਨ, ਸਪੋਰਟਸ ਕਰਨ, ਕਲਚਰ ਐਕਟੀਵਿਟੀਜ਼ ਕਰਨ, ਤਾਂ ਕਿ ਜਿਹੜਾ ਪੰਜਾਬ ਦੇ ਵਿੱਚ ਨਸ਼ਿਆਂ ਦਾ ਦਰਿਆ ਵਗ ਰਿਹਾ ਹੈ ਉਹਨੂੰ ਠੱਲ ਪਵੇ। ਠੀਕ ਹੈ।